ਮੋਢਾ ਕਿਸੇ ਦਾ, ਇਹ ਬੰਦੂਕ ਕੋਈ ਹੋਰ ਚਲਾ ਰਿਹਾ। ਬੰਦੂਕ ਚਲਾ ਰਹੇ ਆ ਭਾਜਪਾ ਤੇ ਕਾਂਗਰਸ। ਬਈ ਸੜ ਨਾ ਰੀਸ ਕਰ।
ਜੀ।
ਇਹਨਾਂ ਤੋਂ ਮੇਰੇ ਕੰਮਾਂ ਦੀ ਤਾਂ ਰੀਸ ਹੁੰਦੀ ਨਹੀਂ। ਹੁਣ ਗਰਾਊਂਡ 'ਚ ਪੈਦਲ ਕੌਣ ਫਿਰੂਗਾ, ਕੌਣ ਨਾਲੇ ਦੇ ਵਿੱਚ ਖੜੂਗਾ? ਉਹ ਲੋਕ ਸੇਵਾ ਨਹੀਂ ਕੀਤੀ ਇਹਨਾਂ ਨੇ। ਇਹਨਾਂ ਨੇ ਆਹੀ ਕੰਮ ਕੀਤਾ ਵਾ ਜਿਹੜਾ ਲੋਕਾਂ ਨੂੰ ਲੁੱਟ ਪਟਾਕਾ ਵਾ। ਔਖਾ ਲੱਗ ਰਿਹਾ ਮੇਰੇ ਨਾਲ ਗਲੀਆਂ 'ਚ ਘੁੰਮਣਾ, ਇੱਕ ਦੇ ਤਾਂ ਗੋਡੇ ਹੀ ਨਵੇਂ ਪਏ ਆ, ਉਹ ਤੋਂ ਵੈਸੇ ਨਹੀਂ ਤੁਰਿਆ ਜਾਂਦਾ। ਜਿਹੜਾ ਉਹ ਕੁੜਤੇ ਪਜਾਮਿਆਂ ਦੀਆਂ ਸਵਾਈਆਂ ਨਹੀਂ ਜਿਹਨੇ ਦਿੱਤੀਆਂ ਲੋਕਾਂ ਦੀਆਂ, ਉਹ ਪਿੱਛੇ ਬੈਠ ਕੇ ਉਹਨੂੰ ਬੁਲਾ ਲੈਂਦੇ ਆ। ਐਮਪੀ ਦਾ ਕੰਮ ਹੁੰਦਾ ਕਦੇ? ਜਦੋਂ ਪੱਪੀ ਦੇ ਖਿਲਾਫ ਇਹਨਾਂ ਦੋਨਾਂ ਨੂੰ ਹੁੰਦਾ ਵਾ ਜਿਹੜੇ ਕਾਂਗਰਸੀ ਆ, ਜਦ ਹੀ ਐਮਪੀ ਨੂੰ ਟੈਲੀਫੋਨ ਮਾਰਦੇ ਆ ਵੀ ਆ ਜਾ ਪੱਪੀ, ਉਹ ਨਾਲੇ ਤੇ ਖੜਾ ਵਾ, ਉਹ ਗਿੱਦੜਬਾਹੇ ਤੋਂ ਤੁਰਦਾ ਆ ਕੇ ਨਾਲੇ ਦੇ ਆਪਣੇ ਹੀ ਬੰਦੇ ਦੇ ਹੱਥ 'ਚ 50,000 ਰੁਪਈਆ ਫੜਾ ਜਾਂਦਾ, ਲੋਕ ਡੁੱਬ।
ਗੋਡੇ ਥੱਲੇ ਕਹਿੰਦੇ ਰੱਖਦਾ ਬਰੋਣਾ।
ਆਲਰੇਡੀ ਉਹਦੇ ਬੰਦਿਆਂ ਦੇ ਗੋਡੇ ਬਦਲ ਗਏ ਹੋਏ ਆ, ਇਹਦੇ ਬਦਲ ਜਾਣੇ ਨੇ ਹੌਲੀ ਹੌਲੀ। ਉਹਨੂੰ ਤਾਂ ਇੱਕ ਮੂੰਹੇ ਨਹੀਂ, ਦੋ ਮੂੰਹੇ ਪੈਣੇ ਚਾਹੀਦੇ ਆ, ਜਿਵੇਂ ਤੇਰੇ ਦੋ ਮੂੰਹ ਆ, ਇੱਕ ਗਿੱਦੜਬਾਹੇ, ਇੱਕ ਲੁਧਿਆਣਾ।
ਸ਼ਹਿਰਾ ਦ੍ਰੇਸੀ ਗਰਾਊਂਡ ਦੇ ਵਿੱਚ ਜੇ ਗੱਲ ਕਰੀਏ ਤਾਂ ਮੇਲਾ ਬੰਦ ਕਰਾਉਣ ਨੂੰ ਲੈ ਕੇ ਜਿਹੜਾ ਕਿਤੇ ਨਾ ਕਿਤੇ ਜਿਹੜੀ ਸਿਆਸੀ ਰੰਗਤ ਉਹ ਵੀ ਦਿਖਦੀ ਹੋਈ ਨਜ਼ਰ ਆ ਰਹੀ ਤੇ MLA ਅਸ਼ੋਕ ਪ੍ਰੈਸ਼ਰ ਪੱਪੀ ਦੇ ਉੱਪਰ ਕਈ ਜਿਹੜੇ ਇਲਜ਼ਾਮ ਨੇ ਉਹ ਵੀ ਲੱਗੇ ਸੀ। MLA ਅਸ਼ੋਕ ਪੱਪੀ ਦੇ ਵੱਲੋਂ ਜਿਹੜੀ ਪ੍ਰੈਸ ਕਾਨਫਰੰਸ ਉਹ ਅੱਜ ਕੀਤੀ ਜਾ ਰਹੀ। MLA ਸਾਹਿਬ, ਕਿਸ ਕਿਆ ਦੇ ਜਿਹੜੇ ਇਲਜ਼ਾਮ ਲੱਗੇ ਨੇ, ਤੁਸੀਂ ਕਹਿ ਰਹੇ ਸਾਰਾ ਪ੍ਰੀ ਪਲਾਨ ਕੰਮ ਹੋਇਆ, ਕੀ ਕਹਿਣਾ ਚਾਹੋਗੇ?
ਦੇਖੋ, ਇਹ ਮੋਢਾ ਕਿਸੇ ਦਾ, ਇਹ ਬੰਦੂਕ ਕੋਈ ਹੋਰ ਚਲਾ ਰਿਹਾ। ਬੰਦੂਕ ਚਲਾ ਰਹੇ ਆ ਭਾਜਪਾ ਤੇ ਕਾਂਗਰਸ ਜਿਹੜੇ ਦੋਨੇ ਹੀ ਮੇਰੇ ਆਪੋਜ਼ਿਟ ਖੜੇ ਸੀਗੇ ਇਲੈਕਸ਼ਨਾਂ 'ਚ, ਤੇ ਆਹ ਜ਼ਿਲ੍ਹਾ ਪ੍ਰਧਾਨ, ਇਹਨਾਂ ਦੀ ਗੇਮ ਆ ਸਾਰੀ।
ਜੀ।
ਔਰ ਇਹਨਾਂ ਦਾ ਹੁਣ ਬੱਸ ਨਹੀਂ ਚੱਲਦਾ। ਉਹ ਕਿਸੇ ਪੰਜਾਬੀ ਨੇ ਟਰੱਕ ਦੇ ਪਿੱਛੇ ਸੱਚ ਲਿਖਿਆ ਸੀਗਾ ਬਈ ਸੜ ਨਾ ਰੀਸ ਕਰ।
ਜੀ।
ਇਹਨਾਂ ਤੋਂ ਮੇਰੇ ਕੰਮਾਂ ਦੀ ਤਾਂ ਰੀਸ ਹੁੰਦੀ ਨਹੀਂ। ਹੁਣ ਗਰਾਊਂਡ 'ਚ ਪੈਦਲ ਕੌਣ ਫਿਰੂਗਾ, ਕੌਣ ਨਾਲੇ ਦੇ ਵਿੱਚ ਖੜੂਗਾ? ਇਹਨਾਂ ਨੇ ਇਹ ਕੰਮ ਨਾਲੇ ਤੋਂ ਬਚਾਇਆ ਤਾਂ ਹੈ ਨਹੀਂ ਕਿਸੇ ਹਲਕਾ ਸੈਂਟਰ ਦੇ ਬੰਦਿਆਂ ਨੂੰ, ਮੇਰੀਆਂ ਮਾਵਾਂ ਨੂੰ, ਭੈਣਾਂ ਨੂੰ, ਬਜ਼ੁਰਗਾਂ ਨੂੰ, ਨੌਜਵਾਨ ਬੱਚਿਆਂ ਨੂੰ, ਪਰ ਡੁਬੋ ਜ਼ਰੂਰ ਦਿੱਤਾ ਇਹਨਾਂ ਦਾ। ਇੱਕ ਵਿਧਾਇਕ ਜਿਹੜਾ ਕਾਂਗਰਸ ਦਾ ਸਾਬਕਾ ਵਿਧਾਇਕ ਆ ਉਹਦੀ ਡੈਂਗ ਦੇ ਥੱਲਿਓਂ 74 ਇੰਚ ਲਾ ਲਓ ਵੀ ਕਮਰੇ ਜਿੱਡਾ ਇੱਕ ਪੈਪ ਆ ਜਿਹੜਾ, ਉਹ ਪੂਰਾ ਨਿਕਲ ਰਿਹਾ ਉਹਦੇ ਵਿੱਚੋਂ।
ਜੀ,
ਉਹ ਮੇਰੇ ਖਿਆਲ ਨਾਲ ਕਰੋੜਾਂ ਰੁਪਏ ਦੀ ਜਗ੍ਹਾ ਬਣ ਜਾਂਦੀ ਹੈ ਜਿਹੜੀ ਉਹ ਸਰਕਾਰੀ ਦੱਬੀ ਬੈਠਾ ਵਾ। ਔਰ ਜਿਹੜਾ ਇੱਕ ਇੱਧਰ ਪੈਲਸ ਵਾਲਾ ਵਾ, ਜਿਹੜਾ ਜ਼ਿਲ੍ਹਾ ਪ੍ਰਧਾਨ ਆ, ਉਹਦਾ ਪੈਲਸ ਆ ਜਿਹੜਾ ਉਹ 15 ਫੁੱਟ ਜੇ ਉਹ ਦੋ ਏਰੀਏ ਮੇਰੇ ਡੁੱਬੇ ਆ। ਮੈਂ ਉਹਦੀ ਵੀ ਇਨਕੁਆਰੀ ਕਰਾਉਣੀ ਆ ਕਮੇਟੀ ਤੋਂ, ਉੱਥੇ ਦੇ ਕੇ ਚੰਡੀਗੜ੍ਹੋਂ। ਤੇ ਜਿਹੜਾ ਇਹਨਾਂ ਨੇ ਦੋਨਾਂ ਨੇ ਇਹ ਲੋਕਾਂ ਨੂੰ, ਪਬਲਿਕ ਨੂੰ ਪਾਣੀ ਦੇ ਵਿੱਚ ਡੁਬੋਇਆ, ਇਹਨਾਂ ਦੀ ਬਦੌਲਤ।
ਲੱਗਦਾ ਇਹ ਵੀ ਕਿਤੇ ਨਾ ਕਿਤੇ ਪੋਲੀਟੀਕਲ ਸਟੰਟ ਹੈ।
ਨਹੀਂ ਹੈ ਹੀ, ਇਹਨਾਂ ਨੇ ਆਪਣੇ ਰਾਜਪਾਟ 'ਚ ਕੀਤਾ ਹੀ ਐਸੇ ਕੰਮ ਆ।
ਜੀ।
ਉਹ ਲੋਕ ਸੇਵਾ ਨਹੀਂ ਕੀਤੀ ਇਹਨਾਂ ਨੇ। ਇਹਨਾਂ ਨੇ ਆਹੀ ਕੰਮ ਕੀਤਾ ਵਾ ਜਿਹੜਾ ਲੋਕਾਂ ਨੂੰ ਲੁੱਟ ਪਟਾਕਾ ਵਾ। ਉਹਦਾ ਅੱਜ ਇਹਨਾਂ ਨੂੰ ਜਵਾਬ ਦੇਣਾ ਔਖਾ ਲੱਗ ਰਿਹਾ। ਮੇਰੇ ਨਾਲ ਗਲੀਆਂ 'ਚ ਘੁੰਮਣਾ, ਇੱਕ ਦੇ ਤਾਂ ਗੋਡੇ ਹੀ ਨਵੇਂ ਪਏ ਆ, ਉਹ ਤੋਂ ਵੈਸੇ ਨਹੀਂ ਤੁਰਿਆ ਜਾਂਦਾ।
ਅੱਛਾ MLA ਸਾਹਿਬ, ਗੱਲ ਕਰੀਏ ਲੁਧਿਆਣੇ ਵਿੱਚ 100 ਤੋਂ ਵੱਧ ਮੇਲੇ ਲੱਗੇ ਤੇ ਕਈਆਂ ਨੂੰ ਡਿਪਟੀ ਕਮਿਸ਼ਨਰ ਦੇ ਵੱਲੋਂ ਜਿਹੜਾ ਨੋਟਿਸ ਉਹ ਵੀ ਜਾਰੀ ਕੀਤਾ ਗਿਆ, ਫਿਰ ਵੀ ਮੇਲੇ ਲਗਾਤਾਰ ਚੱਲਦੇ ਪਏ।
ਦੇਖੋ, ਇਹ ਪ੍ਰਸ਼ਾਸਨ ਦਾ ਕੰਮ ਆ, ਨਾ ਮੇਲੇ ਮੈਂ ਬੰਦ ਕਰਾਉਣ ਲਈ ਕਿਹਾ ਵਾ, ਨਾ ਮੈਂ ਲਾਉਣ ਲਈ ਕਿਹਾ ਵਾ।
ਹੂੰ
ਇਹ ਪੁਰਾਣੇ ਜਿਹੜੇ ਲਵਾਉਂਦੇ ਸੀ, ਇਹਨਾਂ ਦੀਆਂ ਪੁਰਾਣੀਆਂ ਸਾਂਝਾਂ ਹੋਣੀਆਂ ਇਹਨਾਂ ਠੇਕੇਦਾਰਾਂ ਨਾਲ।
ਹੂੰ
ਉਹ ਠੇਕੇਦਾਰ ਹੀ, ਮੈਂ ਇੱਕ ਕੱਲ ਵੀਡੀਓ ਸੁਣ ਰਿਹਾ, ਤੁਸੀਂ ਸਾਰੇ ਮੇਰੇ ਪੱਤਰਕਾਰ ਵੀਰੋ ਚੌਥਾ ਥੰਮ ਹੋ, ਉਹ ਆਪ ਹੀ ਆਪਣੇ ਮੂੰਹੋਂ ਕਹਿੰਦਾ ਵਾ ਮੈਂ ਉਹਦੀ ਸ਼ਕਲ ਵੀ ਨਹੀਂ ਜਾਣਦਾ ਸੀ। ਉਹ ਕੱਲ ਤੇ ਕਿਸੇ ਮੀਡੀਆ ਦੇ ਵਿੱਚ ਕਹਿ ਰਿਹਾ ਵਾ, ਕਿਸੇ ਵੀਡੀਓ ਦੇ ਵਿੱਚ, ਵੀ ਮੈਨੂੰ ਵਿਧਾਇਕ ਨੇ ਇੱਥੋਂ ਭਜਾਤਾ ਆਪਣੇ ਦਫ਼ਤਰੋਂ।
ਹਾਂ, ਦਫ਼ਤਰ ਆਏ ਸੀ, ਕਹਿੰਦੇ ਕਾਫੀ ਮੇਰੇ ਨਾਲ ਮਿਸਬਿਹੇਵ ਕੀਤਾ।
ਬੋਲ ਫਿਰ ਮੈਨੂੰ ਹੁਣ ਇਹ ਵੀ ਨਹੀਂ ਪਤਾ ਵੀ ਠੇਕੇਦਾਰ ਕੌਣ ਆ। ਉਹ ਆਪ ਹੀ ਕਹਿੰਦਾ ਵਾ ਵੀ ਮੈਂ 3 ਲੱਖ ਰੁਪਈਆ ਨਾਲ ਲੈ ਕੇ ਗਿਆ ਸੀਗਾ।
ਹੂੰ
ਇਹਨਾਂ ਲੋਕਾਂ ਦਾ ਜਿਹੜਾ ਉਹ ਕੁੜਤੇ ਪਜਾਮਿਆਂ ਦੀਆਂ ਸਵਾਈਆਂ ਨਹੀਂ ਜਿਹਨੇ ਦਿੱਤੀਆਂ ਲੋਕਾਂ ਦੀਆਂ, ਉਹ ਪਿੱਛੇ ਬੈਠ ਕੇ ਉਹਨੂੰ ਬੁਲਾ ਲੈਂਦੇ ਆ।
ਹੂੰ
MP ਦਾ ਕੰਮ ਹੁੰਦਾ ਕਦੇ?
ਹੂੰ
ਜਦੋਂ ਪੱਪੀ ਦੇ ਖਿਲਾਫ ਇਹਨਾਂ ਦੋਨਾਂ ਨੂੰ ਹੁੰਦਾ ਵਾ ਜਿਹੜੇ ਕਾਂਗਰਸੀ ਆ, ਜਦ ਹੀ MP ਨੂੰ ਟੈਲੀਫੋਨ ਮਾਰਦੇ ਆ ਵੀ ਆ ਜਾ ਪੱਪੀ, ਉਹ ਨਾਲੇ ਤੇ ਖੜਾ ਵਾ।
ਹੂੰ
ਉਹ ਗਿੱਦੜਬਾਹੇ ਤੋਂ ਤੁਰਦਾ ਆ ਕੇ ਨਾਲੇ ਦੇ ਆਪਣੇ ਹੀ ਬੰਦੇ ਦੇ ਹੱਥ 'ਚ 50,000 ਰੁਪਈਆ ਫੜਾ ਜਾਂਦਾ। ਲੋਕ ਡੁੱਬੇ ਹੋਏ ਆ।
ਇਹ ਵੀ ਸਿਆਸਤ ਹੋ ਰਹੀ ਹੈ।
ਇਹ ਵੀ ਸਿਆਸਤ ਹੋ ਰਹੀ ਹੈ, ਤੁਸੀਂ ਦੇਖਿਆ ਵਾ।
ਹੂੰ ਹੂੰ
ਇਸ ਕਰਕੇ ਇਹਨਾਂ ਲੋਕਾਂ ਨੇ ਸਿਆਸਤਾਂ ਕੀਤੀਆਂ ਨੇ, ਇਹਨਾਂ ਨੇ ਲੋਕਾਂ ਦੇ ਹੱਕਾਂ ਦੇ ਉੱਤੇ ਡਾਕੇ ਮਾਰੇ ਆ।
ਅੱਛਾ MLA ਸਾਹਿਬ, ਲਾਸਟ ਸਵਾਲ ਹੈ, ਜੇ ਗੱਲ ਕਰੀਏ ਤੁਸੀਂ MP ਸਾਹਿਬ ਦੀ ਗੱਲ ਕੀਤੀ, ਉਹਨਾਂ ਦਾ ਇਹ ਵੀ ਕਹਿਣਾ ਕਿ ਇਹਨਾਂ ਨੂੰ ਕੀੜੇ ਪੈਣੇ ਗਲਤ, ਕਿਤੇ ਨਾ ਕਿਤੇ ਇਹ ਆਣਗੇ ਗੋਡੇ ਗੋਡੇ ਥੱਲੇ ਕਹਿੰਦੇ ਰੱਖ ਦੱਬ ਲਾਉਣਾ।
ਆਲਰੇਡੀ ਉਹਦੇ ਬੰਦਿਆਂ ਦੇ ਗੋਡੇ ਬਦਲ ਗਏ ਹੋਏ ਆ, ਇਹਦੇ ਬਦਲ ਜਾਣੇ ਨੇ ਹੌਲੀ ਹੌਲੀ।
ਹੂੰ ਹੂੰ
ਪਹਿਲਾਂ ਗੱਲ ਸੁਣ ਲਓ, ਕੀੜੇ ਉਹਨੂੰ ਇਹ ਪੈਣੇ ਆ ਜਿਹਨੇ ਕੋ ਖਾਦਾ ਵਾ, ਠੀਕ ਆ?
ਹੂੰ ਜੀ ਬਿਲਕੁਲ। ਹੂੰ
ਜੇ ਮੈਂ ਕਹਿੰਦਾ, ਉਹ ਕਹਿੰਦਾ ਵਾ ਤੁਹਾਡੇ ਕਹਿਣ ਦੇ ਮੁਤਲਕ, ਉਹਨੂੰ ਕਹੇ ਇੱਕ ਮੂੰਹ ਨਹੀਂ, ਦੋ ਮੂੰਹੇ ਪੈਣੇ ਚਾਹੀਦੇ ਆ, ਜਿਵੇਂ ਤੇਰੇ ਦੋ ਮੂੰਹ ਆ, ਇੱਕ ਗਿੱਦੜਬਾਹਾ, ਇੱਕ ਲੁਧਿਆਣਾ।
ਹੂੰ ਸੋ ਬਿਲਕੁਲ ਵਕੀਲ ਸਾਹਿਬ ਵੀ ਸਾਡੇ ਨਾਲ, ਵਕੀਲ ਸਾਹਿਬ ਕਿਸ ਦੀ ਜਿਹੜੀ ਗੱਲ ਕਰੀਏ, ਲੀਗਲੀ ਕਾਰਵਾਈ ਉਹ ਕੀਤੀ ਜਾਏਗੀ?
ਕਿਸੇ ਪਾਸਿਓਂ ਐਮਪੀ ਵਾਲੇ ਰੋਲ ਪਾਉਣੇ ਆ ਤੇ।
ਦੇ ਦੇ ਰਾਜਨੀਤੀ ਦੇ ਤੌਰ ਦੇ ਉੱਤੇ
ਅੱਜ ਸ਼੍ਰੀ ਅਸ਼ੋਕ ਪ੍ਰਾਸ਼ਰ MLA ਜੀ ਦੇ ਬਿਹਾਫ ਤੇ ਇਸ ਠੇਕੇਦਾਰ ਨੂੰ ਮਾਨਹਾਨੀ ਦਾ ਨੋਟਿਸ ਦਿੱਤਾ ਗਿਆ ਹੈ, ਜਿਹਦੇ ਵਿੱਚ ਇਹ ਮੰਗ ਕੀਤੀ ਗਈ ਹੈ ਕਿ ਤੂੰ MLA ਪੱਪੀ ਪ੍ਰਾਸ਼ਰ ਦੇ ਪੋਲੀਟੀਕਲ ਓਪੋਨੈਂਟਸ ਦੇ ਪੋਲੀਟੀਕਲ ਐਡਵਾਈਜ਼ਰੀਜ਼ ਦੇ ਉਹਦੇ ਉੱਤੇ ਇਹਦੇ ਖਿਲਾਫ ਇਹ ਸਾਜ਼ਿਸ਼ ਰਚ ਕੇ ਸਾਰਾ ਡਰਾਮਾ ਇਨੈਕਟ ਕੀਤਾ, ਜਿਹਦੇ ਕਿ ਡਾਇਰੈਕਟਰ, ਪ੍ਰੋਡਿਊਸਰ ਪੋਲੀਟੀਕਲ ਓਪੋਨੈਂਟਸ ਨੇ ਸਾਡੇ।
ਕਿਸੇ ਦੇ ਮੋਢੇ ਤੇ ਰੱਖ ਕੇ ਚਲਾਉਂਦੇ ਆ, ਉਹਨਾਂ ਦਾ ਜੱਗ ਜ਼ਹਿਰ ਹੋਣਾ ਜ਼ਰੂਰੀ। ਇਹ ਜੱਗ ਜ਼ਹਿਰ ਹੋ ਰਹੇ ਆ ਲੋਕ ਇਹਨਾਂ ਦੇ। ਉਹ ਪੰਜਾਬੀ ਦੇ ਵਿੱਚ ਕਿਸੇ ਟਰੱਕ ਦੇ ਮਗਰ ਸੱਚਾ ਹੀ ਲਿਖਿਆ ਸੀ ਬਈ ਸੜ ਨਾ ਰੀਸ ਕਰ, ਰੀਸ ਇਹ ਮੇਰੇ ਕੰਮਾਂ ਦੀ ਕਰ ਨਹੀਂ ਸਕਦੇ। ਹੁਣ ਅੰਦਰੋਂ ਅੰਦਰ ਹੀ ਸੜੀ ਜਾਂਦੇ ਨੇ ਵੀ ਅਸੀਂ ਹਾਰੇ ਹੋਏ ਮੇਰੇ ਅੱਗੇ ਖੜਨਾ ਬਹੁਤ ਔਖਾ ਲੱਗਦਾ ਨਾ, ਉਹ ਕੰਮ ਕੀਤੇ ਜਾਂਦੇ ਆ ਨਾਲਿਆਂ ਦੇ ਉੱਤੇ ਖੜ ਕੇ।
ਇਹ ਸਾਰੇ ਸ਼ਹਿਰ ਨੂੰ ਪਤਾ ਹੈ ਕਿ ਜਦੋਂ ਦੇ ਇਹ MLA ਬਣੇ ਨੇ ਮਾਰਚ 2022 ਤੋਂ, ਇਹ ਲੋਕਾਂ ਦੀ ਇੱਕ ਜਿਹਨੂੰ ਆਪਾਂ ਕਹਿ ਲਈਏ ਰੋਬਿਨ ਹੁੱਡ ਦੀ ਤਰ੍ਹਾਂ ਸੇਵਾ ਕਰਦੇ ਆ ਰਹੇ, ਖਾਸ ਕਰਕੇ ਡਾਊਨ ਟ੍ਰੋਡਨ ਔਰ poor strata of the society, poor persons ਔਰ ਜਿਹੜਾ ਗਰੀਬ ਆਦਮੀ ਹੈ, ਕੋਈ ਉਮੀਦ ਲੈ ਕੇ ਦਫ਼ਤਰ ਜਾਂਦਾ ਹੈ, ਇਹ ਰੋਜ਼ ਜਨਤਾ ਦਰਬਾਰ ਉੱਥੇ ਆਪਣੇ ਦਫ਼ਤਰ ਚਲਾਉਂਦੇ ਨੇ, ਉੱਥੇ ਉਹਨਾਂ ਦੇ ਗ੍ਰੀਵੈਂਸਿਸ ਨੂੰ ਇਹ ਰਿਡਰੈਸ ਕਰਦੇ ਨੇ, ਉਹਨਾਂ ਦੀਆਂ ਸਮੱਸਿਆਵਾਂ ਦਾ ਹੱਲ ਕਰਦੇ ਨੇ, ਉਹਨਾਂ ਦੀ ਹਰੇਕ ਕਿਸਮ ਦੀ ਮਦਦ ਕਰਦੇ ਨੇ।
ਐ ਆ ਵੀ ਕਿਸੇ ਤਰੀਕੇ ਦੇ ਉੱਤੇ ਚਿੱਠੇ ਪਾ ਦਈਏ। ਪਰ ਇੱਕ ਗੱਲ ਮੈਂ ਤੁਹਾਨੂੰ ਦੱਸ ਦਿੰਦਾ, ਜਿੱਥੇ ਪ੍ਰਭੂ ਨਾਲ ਆ ਨਾ, ਇਹਨਾਂ ਨੇ ਪ੍ਰਭੂ Ram ਦਾ Dola ਰਖਾਇਆ ਸੜਕ ਦੇ ਉੱਤੇ, ਇਹਨਾਂ ਨੂੰ ਸੜਕ ਤੇ ਆਉਣਾ ਪੈ ਜਾਣਾ ਜਿਹੜੇ ਜਿਹੜੇ ਲੋਕਾਂ ਨੇ ਪ੍ਰਭੂ ਰਾਮ ਦਾ ਡੋਲਾ ਥੱਲੇ ਰਖਾਇਆ। ਦੇਖੋ, ਗੱਲ ਸੁਣੋ ਮੇਰੀ, ਐਲੀਗੇਸ਼ਨ ਮੈਂ ਵੀ ਕਿਸੇ ਤੇ ਲਾ ਸਕਦਾ, ਪਰ ਉਹਨੂੰ ਕਾ ਪ੍ਰੂਫ ਤਾਂ ਇਹਨਾਂ ਦੇ ਪ੍ਰੂਫ ਸਾਰੇ ਪੁਰਾਣਾ ਠੇਕੇਦਾਰ ਇਹਨਾਂ ਦੇ ਸਮਿਆਂ ਦਾ ਚੱਲਿਆ ਆਉਂਦਾ ਨਾ, ਮੈਂ ਉਹਨੂੰ।
ਇੱਕ ਹਾਰਿਆ ਹੋਇਆ ਕੈਂਡੀਡੇਟ ਔਰ ਇੱਕ ਇਹਨਾਂ ਦਾ ਪੋਲੀਟੀਕਲ ਓਪੋਨੈਂਟ ਜਿਨ੍ਹਾਂ ਦੇ ਖਿਲਾਫ ਐਮਪੀ ਦਾ ਇਲੈਕਸ਼ਨ ਲੜਿਆ, ਜੇ MLA ਸਾਹਿਬ ਦੀ ਇੰਨੀ ਪਪੂਲੈਰਿਟੀ ਸੀਗੀ ਸ਼ਹਿਰ ਦੇ ਵਿੱਚ ਔਰ ਇੰਨੀ ਗੁੱਡਵਿਲ ਸੀ, ਤਾਂ ਹੀ ਆਮ ਆਦਮੀ ਪਾਰਟੀ ਨੇ ਇਹਨਾਂ ਨੂੰ ਲੋਕ ਸਭਾ ਤੋਂ ਪਾਰਟੀ ਦਾ
ਪਹਿਲਾਂ ਜਾਂਦਾ ਪਹਿਲਾਂ ਇੱਕ ਮੈਂ ਉਹ ਸਰ ਇਹਦਾ ਸੇਵਾਦਾਰ ਹਾਂ। ਇਹ ਮੇਰੇ ਕੋਲ ਤੁਸੀਂ ਉਸ ਇਲਾਕੇ 'ਚ ਹੀ ਰਹਿੰਦੇ ਹੋ, ਤੁਸੀਂ ਕਹੋਗੇ ਆ ਕੇ ਵਿਧਾਇਕ ਸਾਹਿਬ ਅਸੀਂ ਇਸ ਹਲਕੇ ਦੇ ਸੇਵਾਦਾਰ ਹੋ, ਅਸੀਂ ਲੰਘਣਾ ਹੋਵੇ ਪੈਦਲ ਕਿੱਥੋਂ ਲੰਘੀਏ? ਮੈਂ
ਤੇ ਇਹ ਹੁਣ ਮਾਨਹਾਨੀ ਕੀਤੀ ਜਾ ਰਹੀ, ਕਿਹਨਾਂ ਕਿਹਨਾਂ ਤੇ
ਨੁਮਾਇੰਦਾ ਨਾਮਜ਼ਦ ਕੀਤਾ ਸੀ।
ਸਫਾਈ ਕਰਾਓ।
ਹੁਣ ਅੱਜ
ਕੀਤੀ ਜਾ ਰਹੀ,
ਉਹਨਾਂ ਨੇ ਠੇਕਾ ਨਾਲੇ ਲਿਆ ਅੰਦਰ ਨਾ ਉਹਨਾਂ ਕੋ
ਮੈਂ ਇਹਨਾਂ ਦੇ ਬਿਹਾਫ ਤੇ ਉਸ ਨੂੰ ਨੋਟਿਸ ਦਿੱਤਾ ਹੈ,
ਕਿਹਨਾਂ ਨੂੰ ਜੀ?
ਕਮੇਟੀ ਵਾਲਿਆਂ ਕੋ ਪਰਮਿਸ਼ਨ ਹੈ ਇਸ ਠੇਕੇ ਦੀ।
ਠੇਕੇਦਾਰ ਅਸ਼ੋਕ ਕੁਮਾਰ ਨੂੰ, ਜਿਨੇ ਕਿ ਉੱਥੇ ਨਾ ਸਿਰਫ ਧਾਰਮਿਕ ਬੇਅਦਬੀ ਕੀਤੀ ਹੈ ਭਗਵਾਨ ਸ਼੍ਰੀ ਰਾਮ ਜੀ ਦੀ।
ਪਰ ਹੁਣ ਇਹਨਾਂ ਨੂੰ ਕਮੇਟੀ ਵਾਲਿਆਂ ਨੂੰ ਵੀ ਜਵਾਬ ਦੇਣਾ ਪਊਗਾ, ਜਿਹੜਾ ਕਰੋੜ ਕਰੋੜ ਰੁਪਈਆ ਲੈ ਕੇ ਆਪਣੇ ਚਾਰ ਪਰਿਵਾਰ ਜਿਹੜੇ ਆਪਣੇ ਆਪਣੇ ਘਰ ਵੰਡ ਕੇ ਲੈ ਜਾਂਦੇ ਆ।
ਹੁਣ ਪੱਪੀ ਬਾਰੇ ਤਾਂ ਸਾਰੇ ਸ਼ਹਿਰ 'ਚ ਮਸ਼ਹੂਰ ਹੈ ਕਿ 15 ਸਾਲ ਤੋਂ ਇਹ ਬਾਲਾ ਜੀ ਦੀ ਰਥ ਯਾਤਰਾ ਕੱਢਦੇ ਆ ਰਹੇ ਆ, ਅੱਜ ਤੱਕ ਕਿਸੇ ਦੀ 10 ਰੁਪਏ ਦੀ ਪਰਚੀ ਨਹੀਂ ਕੱਟੀ ਹੈ।
ਚੈਰੀਟੇਬਲ ਐਡਾ ਕਾ ਹਸਪਤਾਲ ਖੋਲਿਆ, ਉਹ 'ਚ ਆਪਣੇ ਜਵਾਈਆਂ ਨੂੰ ਦੁਕਾਨਾਂ ਦਿੱਤੀਆਂ ਬਿਜਲੀ ਦਵਾਈਆਂ ਦੀ।
ਜੇ ਕੋਈ ਕੱਟੀ ਹੋਵੇ ਤਾਂ ਉਹਦੇ ਲਈ ਮੈਂ ਜ਼ਿੰਮੇਵਾਰ ਹਾਂ ਪਰਸਨਲੀ MLA ਸਾਹਿਬ ਦੀ।
ਮੈਂ ਕੀ ਕਹਿ ਰਿਹਾ? ਐਲੀਗੇਸ਼ਨ ਕੀ ਲਾਉਣੇ ਆ? ਸੱਚਾਈ ਆ। ਤੁਸੀਂ ਮੀਡੀਆ ਚੌਥਾ ਕੰਮ ਹੋ, ਜਾਓ ਹੁਣੇ ਜਾ ਕੇ ਦੇਖ ਲਓ।
ਜੀ ਬਿਲਕੁਲ, MLA ਅਸ਼ੋਕ ਪ੍ਰੈਸ਼ਰ ਪੱਪੀ ਦੇ ਜੋ ਐਡਵੋਕੇਟ ਸਾਹਿਬ ਨੇ ਉਹਨਾਂ ਨਾਲ ਗੱਲਬਾਤ ਕੀਤੀ।
ਰਮਨ ਕੌਸ਼ਲ।
ਸੋ ਉਹਨਾਂ ਦਾ ਇਹੀ ਕਹਿਣਾ ਸਿੱਧੇ ਤੌਰ ਤੇ ਜੋ ਵੀ ਇਹ ਸਾਰਾ ਦ੍ਰੇਸੀ ਗਰਾਊਂਡ ਮੇਲਾ ਬੰਦ ਕਰਾਉਣ ਨੂੰ ਲੈ ਕੇ ਜਿਹੜਾ ਵਿਵਾਦ ਹੋਇਆ, ਸੋ ਬਿਲਕੁਲ ਕਿਤੇ ਨਾ ਕਿਤੇ ਜਿਹੜਾ ਪੋਲੀਟੀਕਲ ਸਟੰਟ ਹੈ ਤੇ ਜਿਹੜਾ ਠੇਕੇਦਾਰ ਹੁਣ ਉਹਨੂੰ ਜਿਹੜਾ ਤੁਹਾਨੂੰ ਦੱਸ ਦਈਏ ਜਿਹੜਾ ਮਾਨਹਾਨੀ ਦਾ ਜਿਹੜਾ ਦਾਅਵਾ ਹੈ ਉਹ ਕੀਤਾ ਗਿਆ। ਸੋ ਬਿਲਕੁਲ ਹੁਣ ਆਉਣ ਵਾਲਾ ਸਮਾਂ ਦੱਸੂਗਾ ਜਿਹੜਾ ਇਹ ਵਿਵਾਦ ਕਦੋਂ ਤੱਕ ਸੁਲਝਦਾ। ਸੋ ਕੈਮਰਾ ਪਰਸਨ ਵਿਕਾਸ ਦੇ ਨਾਲ ਮੈਂ ਰਾਹੁਲ, city home, ਲੁਧਿਆਣਾ।